ਤੁਹਾਡਾ ਜੀ?
ਹਾਏ ਰਾਜਕੌਰ।
ਤੇ ਬੇਟੇ ਦਾ ਕੀ ਨਾਂ ਸੀ?
ਹਾਏ ਮੇਰੇ ਜੇਠ ਦਾ ਬੇਟਾ ਆ।
ਕੀ ਕੀ ਗੱਲ ਹੋਈ ਹੈ ਜੀ?
ਅਜੇ ਹੁਣੇ ਮੇਰੇ ਕੋਲੋਂ ਆਇਆ, ਸਾਨੂੰ ਤੇ ਹੁਣੇ ਫੋਨ ਆ ਗਿਆ ਵੀ ਤੁਹਾਡਾ ਪਮਨ ਉੱਤੇ ਡਿੱਗ ਪਿਆ ਆ, ਉਹਦੇ ਡੋਰ ਫਿਰ ਗਈ ਆ। ਹਾਏ।
ਚਾਈ- ਚਾਈਨਾ ਡੋਰ ਫਿਰੀ ਹੈ ਜੀ?
ਕੋਈ ਪਤਾ ਨਹੀਂ, ਸਾਡੇ ਹੁੰਦੇ ਤੋਂ ਤੋਂ ਚੁੱਕ ਵੀ ਆਂਦਾ, ਸਾਨੂੰ ਕੋਈ ਪਤਾ ਨਹੀਂ ਕਿਹੜੀ ਡੋਰ ਫਿਰੀ, ਚਾਈਨਾ ਹੀ ਆਂਦੇ ਫਿਰੀ ਆ।
ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਤੇ, ਡੋਰ ਤੇ, ਜਿਹੜੀ ਡੋਰ ਵੇਚਦੇ ਨੇ?
ਹਾਏ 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 ਹਾਏ।
ਇਨਸਾਫ ਮੰਗਦੇ ਹੋ ਜੀ?
ਹਾਏ, ਇਨਸਾਫ ਤਾਂ ਹੀ ਮੰਗਦੇ ਹੀ ਆ ਕਿ ਹੁਣ ਕੀ ਕਰੀਏ।
ਕੀ ਨਾਂ ਤੁਹਾਡਾ ਜੀ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਡਾਕਟਰ ਰੇਮਨ ਹੈ। ਮੈਂ ਐਮਰਜੈਂਸੀ ਡਿਊਟੀ 'ਤੇ ਸੀਗੀ। ਮੇਰੇ ਨਾਲ ਡਾਕਟਰ ਸੁਨੀਲ ਆਰਥੋਪੈਡਿਸ਼ਨ ਅਤੇ ਡਾਕਟਰ ਗੁਰਸਿਮਰਨ ਸਰਜਰੀ ਦੇ ਐਮ ਡੀ। ਆਪਾਂ ਤਿੰਨਾਂ ਨੇ ਪੇਸ਼ੈਂਟ ਨੂੰ ਦੇਖਿਆ ਅਤੇ ਔਨ ਸਪੋਟ ਉਹਨਾਂ ਨੇ ਵੀ, ਮੇਰੇ ਸੀਨੀਅਰਸ ਨੇ ਵੀ ਕਿਹਾ ਕਿ ਉਹ ਬਰੋਟ ਡੈਡ ਸੀਗੇ।
ਕੀ ਕਾਰਨ ਸੀਗਾ ਜੀ ਉਹਦਾ?
ਉਹਨਾਂ ਨੂੰ ਚਾਈਨਾ ਡੋਰ ਜਿਹੜੇ ਕਹਿ ਰਹੇ ਸੀਗੇ ਇਹਨਾਂ ਦੇ ਨਾਲ ਵਾਲੇ ਕਿ ਡੋਰ ਵੱਜੀ ਹੈ, ਅਤੇ ਮੈਂ ਪੇਸ਼ੈਂਟ ਨੂੰ ਦੇਖਿਆ ਸੀਗਾ, ਪੂਰਾ ਗਲੇ 'ਤੇ ਕੱਟ ਲੱਗਾ ਹੋਇਆ, ਪੂਰੀ ਸਵੀਅਰ ਬਲੀਡਿੰਗ ਕਰਕੇ ਹੀ ਇਹਨਾਂ ਦੀ ਡੈਥ ਹੋਈ। ਚਾਈਨਾ ਡੋਰ ਪੂਰੀ ਗਲੇ ਦੇ ਤੱਕ ਫਿਰ ਚੁੱਕੀ ਸੀਗੀ।
ਤੁਹਾਡਾ ਨਾਂ ਕੀ ਹੈ ਜੀ?
ਕਾਰਜ ਸਿੰਘ।
ਕੀ ਗੱਲ ਹੋਈ ਹੈ ਸਰ?
ਇਹ ਮੈਂ ਗਾਂਹ ਲੰਘ ਗਿਆ ਵਾਂ ਤੇ ਐਕਸੀਡੈਂਟ ਹੋਇਆ, ਮੈਂ ਲੰਘਦਿਆਂ ਵੇਖਿਆ, ਮੇਰੇ ਕੋਲ ਮੋਬਾਈਲ ਨਹੀਂ ਸੀ ਹੈਗਾ ਤੇ ਮੈਂ ਖਲੋਤਾ ਨਹੀਂ, ਮੈਂ ਦਵਾ ਦਵ ਜਾ ਕੇ ਘਰ ਦੱਸਿਆ ਵਾ ਤੇ ਆਏ ਆ ਘਰ ਦੇ ਤੇ ਦੋ ਜਣੇ ਵੀਰ ਉੱਥੇ ਖਲੋਤੇ ਸੀ, ਉਹਨਾਂ ਨੇ ਉਹਦੇ ਲਾਗੇ ਹਿਫਾਜ਼ਤ ਕਰਕੇ ਕਿੱਦਾਂ ਵੀ ਆ ਇਹਨੂੰ ਇੱਥੇ ਅਪੜਾਇਆ ਵਾ, ਹੈਲਪ ਕੀਤੀ ਆ ਉਹਦੀ, ਪਰ ਮੇਰੇ ਕੋਲ ਮੋਬਾਈਲ ਨਹੀਂ ਸੀ, ਮੈਂ ਘਰ ਜਾ ਕੇ ਦੱਸਿਆ, ਰੌਲਾ ਰੱਪਾ ਪਾਇਆ ਤੇ ਬੰਦੇ ਆਏ।
ਆਂਦੇ ਡੋਰ ਫਿਰੀ।
ਹਾਂਜੀ, ਧੌਣ ਧੌਣ ਤੇ ਦੋ ਇਹਦਾ ਡੋਰ ਫਿਰੀ ਆ, ਇਹ ਲੜ ਪਟਾਣਾ ਹੋਇਆ, ਲਤਾ ਲਮਕ ਗਿਆ ਸੜਕ 'ਚ।
ਮੇਰਾ ਨਾਮ ਜੀਤ ਸਿੰਘ ਹੈ ਜੀ।
ਤੇ ਬੱਚੇ ਦਾ ਕੀ ਨਾਂ ਜਿਹੜਾ ਡੈਥ ਹੋਈ ਹੈ?
ਪਮਨ ਸਿੰਘ ਜੀ।
ਕਿੰਨੀ ਉਮਰ ਸੀ ਉਹਦੀ?
ਇਹ ਉਮਰ ਹੈਗੀ ਜੋ ਸਤਾਰਾਂ ਅਠਾਰਾਂ ਸਾਲ ਹੈਗੀ ਜੋ ਜੀ।
ਅਠਾਰਾਂ ਸਾਲ ਦਾ ਮੁੰਡਾ?
ਹਾਂਜੀ ਹਾਂਜੀ।
ਕੀ ਗੱਲ ਹੋਈ ਹੈ?
ਇਹ ਚਾਈਨਾ ਇਧਰ ਜਾਣ ਡਿਆ ਜੀ ਨਾਲੇ ਲੋ ਜੀ, ਚਾਈਨਾ ਡੋਰ ਫਿਰ ਗਈ ਗਲ 'ਚ ਜੀ।
ਅੱਛਾ ਜੀ, ਕੀ ਹੁਣ ਕੀ ਹੈ, ਡੈਥ ਹੋ ਗਈ ਹੈ ਜੀ?
ਹਾਂਜੀ, ਡੈਥ ਹੋ ਗਈ ਜੀ।
ਅੱਛਾ ਜੀ, ਕੀ ਇਨਸਾਫ ਮੰਗ ਕਰਦੇ ਜੀ?
ਇਨਸਾਫ ਮੰਗ ਇਹੋ ਹੀ ਆ ਜੀ, ਇਹਦਾ ਮਸਲਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ।
ਕਿ ਆਏ ਦਿਨ ਕਿੰਨੀਆਂ ਕੁ ਮੌਤਾਂ ਦਾ ਸਾਹਮਣਾ ਕਰਨਾ ਪੈਂਦਾ ਇਹੋ ਜਿਹੇ ਕਾਫੀ ਐਕਸੀਡੈਂਟ ਹੁੰਦੇ ਨੇ ਚਾਈਨਾ ਡੋਰਾਂ ਨਾਲ ਹੁੰਦੇ ਨੇ ਜੀ।
ਹਾਂਜੀ ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਹੁੰਦੇ ਆ ਜੀ।
ਬੰਨ ਲੱਗਣਾ ਚਾਹੀਦਾ ਜੀ।
ਹਾਂਜੀ।
ਇਹ ਜੀ ਅੱਜ ਇੱਥੋਂ ਹੀ ਨਾਲੇ ਤੋਂ ਜਾ ਰਿਹਾ ਸੀ ਆਪਣੇ ਪਿੰਡ ਭਲਾ ਪਿੰਡ ਨੂੰ ਜੀ। ਇਹਦਾ ਨਾਂ ਹੈਗਾ ਜੀ ਪਵਨਦੀਪ ਸਿੰਘ, ਪੁੱਤਰ ਜਗੀਰ ਸਿੰਘ, ਵਾਸੀ ਭਲਾ ਭਲਾ ਪਿੰਡ। ਉਮਰ ਹੈਗੀ ਇਹਦੀ ਵੀਹ ਸਾਲ ਜੀ। ਇਹਦੇ ਗਲ 'ਚ ਜਿਹੜੀ ਇਹ ਚਾਈਨਾ ਡੋਰ ਫਿਰ ਗਈ ਹੈ ਜੀ।
ਉਸਦੇ ਨਾਲ ਹੀ ਇਹਦੀ ਮੌਤ ਹੋ ਗਈ ਹੈ ਜੀ। ਠੀਕ ਹੈ ਜੀ। ਇਹ ਕਹੇ ਕੱਲਾ ਕੱਲਾ ਹੈਗਾ ਆ, ਇਹਦੀਆਂ ਤਿੰਨ ਭੈਣਾਂ ਆ ਜੀ।
ਠੀਕ।
ਇਹ ਗਰੀਬ ਪਰਿਵਾਰ ਨਾਲ ਇਹ ਸੰਬੰਧ ਰੱਖਦਾ ਜੀ।
ਲੋੜੀਂਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਹਾਂ, ਉਹ ਉਹ ਕਾਰਵਾਈ ਜਿਹੜੀ ਆ ਹੋ ਰਹੀ ਹੈ ਜੀ।